ਵਾਹਿਗੁਰੂ ਜੀ ਕੀ ਫਤਿਹ। ਮੈਂ ਜੰਡ ਸਿੰਘ ਦੇ ਰਹਿਣ ਵਾਲਾ ਹਾਂ, ਸੁਖਪਾਲ ਸਿੰਘ ਬੋਲਦਾ ਤੇ ਮੈਂ ਅਸੀਂ ਇਹ ਉਪਰਾਲਾ ਪੰਜ ਸੱਤ ਸਾਲ ਤੋਂ ਕਰ ਰਹੇ ਹਾਂ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਨਾ ਬੂ- ਆਪਣਾ ਨਾ ਬੂਟੇ ਹਰ ਜਗ੍ਹਾ ਲਾਉਣੇ ਚਾਹੀਦੇ ਆ, ਕਿਉਂਕਿ ਇਹਨਾਂ ਆਪਾਂ ਆਪਾਂ ਪੰਜਾਬ ਨੂੰ ਆਪਾਂ ਰੋਕਣਾ ਰਾਜਸਥਾਨ ਬਣਨ ਤੋਂ, ਹਰ ਜਗ੍ਹਾ ਬੂਟੇ ਲਾਉਣੇ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, Khuaspur Tv Channel ਦੇਖ ਰਹੇ ਹੋ ਔਰ ਮੈਂ ਹਾਂ ਤੁਹਾਡਾ ਆਪਣਾ ਕੁਲਵੀਰ ਸਿੰਘ ਘੋੜਿਆਲ। ਇਸ ਵੇਲੇ ਗੁਰਦੁਆਰਾ ਪੰਜ ਤੀਰਥ ਸਾਹਿਬ ਪਾਤਸ਼ਾਹੀ ਛੇਵੀਂ ਜੰਡੂ ਸਿੰਘਾਂ ਵਿਖੇ ਖੜੇ ਆ, ਜਿੱਥੇ ਕਿ ਅੱਜ ਸ੍ਰੀ guru hargobind sahib ji ਦੇ Parkash Purab ਨੂੰ ਸਮਰਪਿਤ ਜਿਹੜਾ ਅੱਜ ਮਹਾਨ ਜਿਹੜਾ ਹੈਗਾ ਕੀਰਤਨ ਦਰਬਾਰ ਜਿਹੜਾ ਉਹ ਕਰਵਾਇਆ ਜਾ ਰਿਹਾ। ਇਸ ਮੌਕੇ ਦੇ ਉੱਪਰ ਜਿੱਥੇ ਗੁਰਦੁਆਰਾ ਸਾਹਿਬ ਵਿਖੇ ਜਿਹੜੇ ਆ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ, ਉੱਥੇ ਹੀ ਵੱਡੇ ਉਪਰਾਲੇ ਜਿਹੜੇ ਆ ਪਿੰਡ ਜੰਡੂ ਸਿੰਘਾਂ ਦੇ ਵੀਰਾਂ ਵੱਲੋਂ ਕੀਤੇ ਜਾ ਰਹੇ ਹਨ। ਤੁਸੀਂ ਦੇਖ ਰਹੇ ਹੋ ਕਿ ਅਜੋਕੇ ਸਮੇਂ ਦੇ ਵਿੱਚ ਜੇ ਆਪਾਂ ਦੇਖ ਰਹੇ ਹਾਂ, ਐਨਵਾਇਰਮੈਂਟ ਸਾਡਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ ਔਰ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਆ ਰੁੱਖ ਲਗਾਏ ਘੱਟ ਜਾ ਰਹੇ ਹਨ ਪਰ ਕੱਟੇ ਜ਼ਿਆਦਾ ਜਾ ਰਹੇ ਹਨ। ਇਸੇ ਤਰ੍ਹਾਂ ਦਾ ਇੱਕ ਉੱਦਮ ਉਪਰਾਲਾ ਜਿਹੜਾ ਜੰਡੂ ਸਿੰਘਾਂ ਦੇ ਵੀਰਾਂ ਵੱਲੋਂ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰਲੇ ਪਾਸੇ ਜਿਹੜੇ ਜੰਡੂ ਸਿੰਘੇ ਦੇ ਜੰਡੂ ਸਿੰਘੇ ਦੇ ਨੌਜਵਾਨ ਵੀਰ ਜਿਹੜੇ ਹੈਗੇ ਆ, ਵੱਖ-ਵੱਖ ਕਿਸਮਾਂ ਦੇ ਜਿਹੜੇ ਆ ਬੂਟੇ ਜਿਹੜੇ ਆ ਉਹ ਫ੍ਰੀ ਵੰਡ ਰਹੇ ਹਨ ਤੇ ਉਹਨਾਂ ਨਾਲ ਆਪਾਂ ਗੱਲਬਾਤ ਵੀ ਜਿਹੜੀ ਆ ਕਰਦੇ ਆ, ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿ ਉਹ ਇਸ ਮੌਕੇ ਦੇ ਉੱਪਰ ਕੀ ਕਹਿਣਾ ਚਾਹੁੰਦੇ ਹਨ। ਔਰ ਬਹੁਤ ਵੱਡਾ ਉਪਰਾਲਾ ਹੈ। ਇਹਨਾਂ ਬੂਟਿਆਂ ਦੇ ਵਿੱਚ ਅੰਬ ਦੇ ਬੂਟੇ, ਨਿੰਮ ਦੇ ਬੂਟੇ ਜਿਹੜੇ ਹੈ, ਹੋਰ ਵੀ ਕਈ ਕਿਸਮਾਂ ਦੇ ਬੂਟੇ ਜਿਹੜੇ ਹੈਗੇ ਆ ਵੀਰਾਂ ਵੱਲੋਂ ਜਿਹੜੇ ਵੰਡੇ ਜਾ ਰਹੇ ਹਨ। ਸੋ ਬੜਾ ਵੱਡਾ ਉੱਦਮ ਉਪਰਾਲਾ ਵੀਰਾਂ ਵੱਲੋਂ ਕੀਤਾ ਜਾ ਰਿਹਾ ਹੈ। ਸੋ ਇਹ ਸਾਰੀਆਂ ਲਾਈਵ ਤਸਵੀਰਾਂ ਤੁਹਾਨੂੰ Khuaspur Tv Channel ਦੇ ਮਾਧਿਅਮ ਰਾਹੀਂ ਅਸੀਂ ਆਪਣੇ ਚੈਨਲ ਦੇ ਉੱਪਰ ਦਿਖਾ ਰਹੇ ਹਾਂ। ਔਰ ਜਿਹੜੇ ਵੀ ਵੀਰ ਸਾਡੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਹਨ, ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਸੰਗਤ ਤੱਕ ਇਹ ਜਿਹੜੀ ਵੀਡੀਓ ਪਹੁੰਚ ਸਕੇ। ਔਰ ਵੀਰਾਂ ਦਾ ਵੱਡਾ ਉਪਰਾਲਾ, ਇੱਕ ਵਾਰ ਫੇਰ ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮੌਕੇ ਦੇ ਉੱਪਰ ਜਿਹੜਾ ਹੈਗਾ ਵਾ ਅੱਜ ਬੂਟਿਆਂ ਦਾ ਲੰਗਰ ਲਗਾ ਕੇ ਇੱਕ ਜਿਹੜੀ ਵੱਖਰੀ ਮਿਸਾਲ ਜਿਹੜੀ ਹੈ ਜੰਡੂ ਸਿੰਘਾਂ ਦੇ ਵਿੱਚ ਪੇਸ਼ ਕੀਤੀ ਹੈ। ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ Khuaspur Tv Channel, ਜੁੜੇ ਰਹੋ Khuaspur Tv Channel ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੈ ਜੀ, ਅੱਜ ਸ੍ਰੀ guru hargobind sahib ji ਦੇ ਮਹਾਰਾਜ ਜੀ ਦੇ Parkash Purab ਦਾ ਜੋੜ ਮੇਲਾ ਹੈ। ਉਸ ਦੇ ਉਹਦੇ ਸੰਬੰਧ ਵਿੱਚ ਅੱਜ ਅਸੀਂ ਬੂਟਿਆਂ ਦਾ ਲੰਗਰ ਲਾਇਆ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਲੱਖਾਂ ਦੇ ਹਿਸਾਬ ਨਾਲ ਬੂਟੇ ਸੜਕਾਂ ਦੇ ਉੱਤੋਂ ਵੱਢੇ ਜਾ ਰਹੇ ਹਨ, ਜਿਸ ਦੇ ਨਾਲ ਗਰਮੀ ਵੱਧਦੀ ਜਾ ਰਹੀ ਹੈ। ਸੋ ਅਸੀਂ ਉਸ ਨੂੰ ਮੁੱਖ ਰੱਖਦੇ ਹੋਏ ਪਰਛ ਬੂਟਿਆਂ ਦਾ ਲੰਗਰ ਲਾਇਆ ਹੈ। ਤੋ ਸਾਰੇ ਵੀਰ ਭੈਣ ਭਰਾ ਸਾਡਾ ਸਾਥ ਦੇਣ। ਆਓ ਆਪਾਂ ਕੁਦਰਤ ਨੂੰ ਬਚਾਈਏ ਤੇ ਆਪਣਾ ਪੰਜਾਬ ਹਰਿਆ ਭਰਿਆ ਬਣਾਈਏ।
ਅੱਜ ਕਿਹੜੀ ਕਿਹੜੀ ਕਿਸਮ ਦੇ ਬੂਟੇ ਜਿਹੜੇ ਆ ਸੰਗਤਾਂ ਨੂੰ ਵੰਡੇ ਜਾ ਰਹੇ ਆ?
ਵਾਹਿਗੁਰੂ ਜੀ, ਇਸ ਦੇ ਵਿੱਚ ਨਿੰਮ ਤੇ ਅੰਬ ਦੇ ਬੂਟੇ ਵੰਡੇ ਜਾ ਰਹੇ ਹਨ, ਜੋ ਕਿ ਬਹੁਤ ਹੀ ਵਧੀਆ ਹੁੰਦੇ ਹਨ ਕੁਦਰਤ ਲਈ ਤੇ ਹਵਾ ਲਈ।
ਜੇਕਰ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਤਾਂ ਸਾਡੇ ਜ਼ਿਮੀਂਦਾਰ ਭਰਾ ਜਾਂ ਆਪਾਂ ਖੁਦ ਜਿਹੜੇ ਹੈਗੇ ਆਪਣੇ ਖੇਤਾਂ ਦੇ ਵਿੱਚ ਜ਼ਿਆਦਾ ਪਾਪੂਲਰ ਲਗਾਉਂਦੇ ਜਾਂ ਸਫੇਦੇ ਲਗਾਉਂਦੇ ਆ, ਕੀ ਉਹਦੇ ਨਾਲੋਂ ਇਹ ਬੈਟਰ ਹੈ ਜੀ ਨੂੰ ਬਚਾਉਣ ਵਾਸਤੇ?
ਜੀ ਹਾਂ, ਉਹਦੇ ਨਾਲੋਂ ਬਹੁਤ ਜ਼ਿਆਦਾ ਬੈਟਰ ਹੈ। ਜਿਹੜਾ ਸਫੈਦਾ ਹੈ ਜੀ, ਉਹ ਪੰਜਾਬ ਦੇ ਵਿੱਚ ਪਾਣੀ ਨੂੰ ਖਤਮ ਕਰਨ ਵਾਸਤੇ ਲਿਆਂਦਾ ਗਿਆ ਹੈ, ਕਿਉਂਕਿ ਜਿਹੜਾ ਸਫੈਦਾ ਹੈ ਉਹ ਪਾਣੀ ਬਹੁਤ ਜ਼ਿਆਦਾ ਹੱਦ ਵਿੱਚ ਪੀਂਦਾ ਹੈ। ਪਰ ਇਹ ਜਿਹੜੇ ਬੂਟੇ ਹਨ, ਇਹ ਕੁਦਰਤੀ ਹਨ। ਇਹ ਹਰੇਕ ਚੀਜ਼ ਨੂੰ ਫਿਲਟਰ ਕਰਦੇ ਹਨ, ਹਵਾ ਨੂੰ ਫਿਲਟਰ ਕਰਦੇ ਹਨ, ਧਰਤੀ ਨੂੰ ਪਕੜ ਮਜ਼ਬੂਤ ਕਰਦੇ ਹਨ। ਇਸ ਕਰਕੇ ਇਹ ਉਹਦੇ ਨਾਲੋਂ ਲੱਖ ਗੁਣਾ ਵਧੀਆ ਹਨ ਜੀ।
ਇਸ ਤਰ੍ਹਾਂ ਨਾਲ ਅੱਜ ਭਾਈ ਮੌਸਮ ਦੇ ਵਿੱਚ ਬੜਾ ਜ਼ਿਆਦਾ ਫਰਕ ਪੈ ਚੁੱਕਾ ਹੈ, ਦਰਖਤ ਜ਼ਿਆਦਾ ਕੱਟੇ ਜਾ ਰਹੇ ਨੇ ਪਰ ਲਗਾਏ ਨਹੀਂ ਜਾ ਰਹੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਜੀ, ਉਹਦੇ ਲਈ ਅਸੀਂ ਬਹੁਤ ਚਿੰਤਾਜਨਕ ਹਾਂ। ਸੋ ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਇਹ ਅਪੀਲ ਕਰਨੀ ਚਾਹੀਦੀ ਹੈ ਕਿ ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ ਤੇ ਆਪਣੇ ਨਾ ਆਪਣੀ ਕੁਦਰਤ ਨੂੰ ਹਰਾ ਭਰਾ ਬਣਾਈਏ।
ਪਹਿਲੇ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਹੜੀ ਕਿਹੜਾ ਲੈਣਾ?
ਇਹ ਨੌਜਵਾਨ ਨੌਜਵਾਨ ਪੀੜ੍ਹੀ ਵੱਲੋਂ ਆਪਣੇ ਜਿਹੜੇ ਆ ਬੂਟੇ ਨਿੰਮ ਤੇ ਅੰਬ ਦੇ ਜਿਹੜੇ ਅਸੀਂ ਇਸ ਵਾਰ ਲਿਆਂਦੇ ਤੇ ਲਗਾ ਰਹੇ ਆ।
ਅੰਬ ਦੇ ਨਿੰਮ ਹੈ ਜੀ।
ਤੇ ਬੂਟੇ ਜਿਹੜੇ ਆ, ਦਰਖਤ ਜਿਹੜਾ ਬਹੁਤ ਕੱਟ ਬਹੁਤ ਹੋ ਰਿਹਾ ਆ। ਗੌਰਮੈਂਟ ਹੀ ਸਰਕਾਰੀ ਪੁਲ ਜਿਹੜੇ ਬਣ ਰਹੇ ਆ, ਇਹਨਾਂ ਦੇ ਖਾਤਰ ਜਿਹੜਾ ਆ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਜਿਹੜੇ ਦਰਖਤ ਸੀਗੇ ਸਾਰੇ ਬਹੁਤ ਕਾਟ ਛਾਟ ਹੋਈ ਆ ਉਹਨਾਂ ਦੀ। ਤੇ ਉਸ ਨੂੰ ਚਿੰਤਾਜਨਕ ਰੱਖਦੇ ਹੋਏ ਅਸੀਂ ਇਸ ਚੀਜ਼ ਦੇ ਬਾਰੇ ਸੋਚਿਆ ਕਿ ਜਿਹੜਾ ਬੂਟੇ ਆ ਉਹਨਾਂ ਦਾ ਲੰਗਰ ਜਿਹੜਾ ਲਾਇਆ ਜਾਵੇ ਤੇ ਵੱਧ ਤੋਂ ਵੱਧ ਸਹਿਯੋਗ ਜਿਹੜਾ ਆ ਨੌਜਵਾਨ ਜੰਡੂ ਸਿੰਘਾਂ ਤੋਂ ਬਹੁਤ ਜ਼ਿਆਦਾ ਆ। ਤੇ ਬਸ ਇਹੀ ਆ ਕਿ ਹਰ ਸਾਲ ਇਸੇ ਤਰ੍ਹਾਂ ਹੀ ਅਸੀਂ ਬੂਟਿਆਂ ਦੀ ਸੇਵਾ ਜਿਹੜੀ ਆ ਉਹ ਸਾਡੀ ਚੱਲਦੀ ਰਹੇ ਤੇ ਸੰਗਤ ਜਿਹੜੀ ਆ ਵੱਧ ਤੋਂ ਵੱਧ ਇਹਨਾਂ ਨੂੰ ਲਾਵੇ। ਤੇ ਬਸ ਇੰਨਾ ਕੁਛ ਹੀ ਅਸੀਂ ਕਵਾਂਗੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਗੁਰਦੁਆਰਾ ਪੰਜ ਤੀਰਥ ਸਾਹਿਬ, ਜੋ ਕਿ guru hargobind sahib ji ਦੇ ਚਰਨ ਛੋਹ ਪ੍ਰਾਪਤ ਆ, ਤੇ ਆਪ ਸਭ ਸੰਗਤਾਂ ਨੂੰ ਗੁਰੂ ਸ਼੍ਰੀ guru hargobind sahib ji ਦੇ parkash purab ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਜੋ ਕਿ ਸਥਾਨ ਜੰਡੂ ਸਿੰਘਾ ਵਿੱਚ, ਡਿਸਟ੍ਰਿਕਟ ਜਲੰਧਰ ਵਿੱਚ ਸਥਾਪਿਤ ਹੈ, ਤੇ ਨੌਜਵਾਨਾਂ ਵੱਲੋਂ ਤਾਪਮਾਨ ਤੇ ਮੌ- ਮੌਸਮ ਨੂੰ ਮੱਦੇ ਨਜ਼ਰ ਰੱਖਦੇ ਹੋਏ, ਜੋ ਕਿ ਅੱਜ ਕੱਲ ਸਾਰੇ ਪਾਸਿਓਂ ਦਰਖਤ ਵੱਢੀ ਜਾਂਦੇ ਆ, ਖੇਤਾਂ 'ਚ ਕੋਈ ਦਰਖਤ ਨਹੀਂ, ਕੋਈ ਸੜਕਾਂ ਤੇ ਦਰਖਤ ਨਹੀਂ, ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਲੰਗਰ ਲਾਇਆ ਗਿਆ ਬੂਟਿਆਂ ਦਾ, ਤੇ ਨੌਜਵਾਨਾਂ ਨੇ ਉਪਰਾਲਾ ਕੀਤਾ ਤੇ ਮੀਡੀਆ ਕਵਰੇਜ ਆਪਣੇ ਖਵਾਸਪੁਰ ਟੀਵੀ ਨੇ ਕੀਤਾ ਹੈ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੰਡਿਆਂ ਦਾ ਉਪਰਾਲਾ ਬਹੁਤ ਵਧੀਆ ਲੱਗਦਾ। ਇੱਥੇ ਜੰਡੂ ਸਿੰਘ 'ਚ ਬੂਟੇ ਵੰਡੇ ਜਾਂਦੇ ਆ ਤੇ ਬਹੁਤ ਵਧੀਆ ਗੱਲ ਆ।